ਮੰਚ 'ਤੇ ਬੈਠੇ ਯੂਨੀਵਰਸਿਟੀ ਦੇ ਅਫਸਰ ਸਾਹਿਬਾਨ ਅਤੇ ਬਹੁਤ ਹੀ ਸੂਝਵਾਨ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਸ ਤਰ੍ਹਾਂ ਸਾਡੇ ਪਹਿਲੇ ਮਾਹਿਰ ਉਹਨਾਂ ਨੇ ਕਿਸਮਾਂ ਦੱਸੀਆਂ ਨੇ ਆਪਣੀਆਂ ਅੱਡ ਅੱਡ ਫਸਲਾਂ ਦੀਆਂ, ਜਿਹਦੇ ਵਿੱਚ ਉਹਨਾਂ ਨੇ ਕਣਕ ਦੀਆਂ ਦੱਸੀਆਂ ਨੇ, ਆਪਣੀਆਂ ਤੇਲ ਬੀਜ ਦੀਆਂ ਦੱਸੀਆਂ ਨੇ, ਛੋਲਿਆਂ ਦੀਆਂ ਦੱਸੀਆਂ ਨੇ ਅਤੇ ਚਾਰਿਆਂ ਦੀਆਂ ਦੱਸੀਆਂ। ਹੁਣ ਕਿਸਮਾਂ ਤਾਂ ਦੱਸਤੀਆਂ ਉਹਨਾਂ ਨੇ ਅਤੇ ਉਹਨਾਂ ਦੇ ਉਹ ਝਾੜ ਵੀ ਦੱਸਤੇ ਕਿ ਅਸੀਂ ਵੱਧ ਤੋਂ ਵੱਧ ਝਾੜ ਇਹਨਾਂ ਤੋਂ ਇੰਨਾ ਲੈ ਸਕਦੇ ਹਾਂ। ਸਾਨੂੰ ਕਿਹਨਾਂ ਗੱਲਾਂ ਦਾ ਮੁੱਖ ਤੌਰ 'ਤੇ ਧਿਆਨ ਰੱਖਣਾ ਚਾਹੀਦਾ ਤਾਂ ਕਿ ਸਾਡਾ ਝਾੜ ਜਿਹੜਾ ਹੈ ਕੋਈ ਵੀ ਫਸਲ 'ਚ ਘੱਟ ਨਾ ਆਵੇ। ਜੇਕਰ ਇੱਕ ਸਾਇੰਸਦਾਨ ਕਹਿੰਦਾ ਕਿ ਸਾਡੀ ਕਿਸਮ ਜਿਹੜੀ ਅਸੀਂ ਸਿਫਾਰਸ਼ ਕੀਤੀ ਹੈ ਉਹ ਸੱਠ ਕੁਇੰਟਲ ਦਾ ਝਾੜ ਦਿੰਦੀ ਹੈ, ਅਤੇ ਅਸੀਂ ਉਸ ਨੂੰ ਕਿਸ ਤਰ੍ਹਾਂ ਬਰਕਰਾਰ ਰੱਖਣਾ ਹੈ, ਉਹਨਾਂ ਗੱਲਾਂ 'ਤੇ ਮੈਂ ਥੋੜ੍ਹੀ ਜਿਹੀ ਰੋਸ਼ਨੀ ਪਾਊਂਗਾ। ਜਿਹੜੀ ਆਪਣੀ ਮੁੱਖ ਫਸਲ ਹੈ ਹਾੜ੍ਹੀ ਦੀ, ਉਹ ਹੈ ਕਣਕ। ਹੁਣ ਕਣਕ ਅਸੀਂ ਨਰਮੇ ਦੇ ਬਾਅਦ 'ਚ ਵੀ ਬੀਜਦੇ ਹਾਂ ਅਤੇ ਕਣਕ ਅਸੀਂ ਝੋਨੇ ਦੇ ਬਾਅਦ 'ਚ ਵੀ ਬੀਜਦੇ ਹਾਂ। ਜਿਹੜੀ ਕਣਕ ਅਸੀਂ ਝੋਨੇ ਦੇ ਬਾਅਦ 'ਚ ਬੀਜਦੇ ਹਾਂ, ਉਹਦੇ ਮੁੱਖ ਤੌਰ 'ਤੇ ਦੋ ਢੰਗ ਜਿਹੜੇ ਨੇ ਯੂਨੀਵਰਸਿਟੀ ਵੱਲੋਂ ਸਿਫਾਰਸ਼ ਕੀਤੇ ਗਏ ਨੇ। ਇੱਕ ਤਾਂ ਰਿਵਾਇਤੀ ਬਿਜਾਈ, ਜਿੱਥੇ ਤੁਸੀਂ ਰਹਿੰਦ ਖੂੰਹਦ ਨੂੰ ਵਿੱਚ ਵਾਹੁੰਦੇ ਹੋ ਜਾਂ ਬਾਹਰ ਕੱਢ ਕੇ ਕਿਸੇ ਵੀ ਤਰੀਕੇ ਨਾਲ ਬਿਜਾਈ ਕਰਦੇ ਹੋ, ਅਤੇ ਇੱਕ ਜਿਹੜੀ ਹੈ ਪਰਾਲੀ ਦੀ ਸੰਭਾਲ ਕਰਕੇ ਕਿਸ ਤਰ੍ਹਾਂ ਉਹਦੀ ਬਿਜਾਈ ਕਰਨੀ ਹੈ। ਅਤੇ ਜੇਕਰ ਅਸੀਂ ਪਹਿਲੇ ਪਰਾਲੀ ਸੰਭਾਲ ਕੇ ਕਿਸ ਤਰ੍ਹਾਂ ਬਿਜਾਈ ਕਰਨੀ ਹੈ, ਉਹਦੇ ਕਿਹੜੇ ਕਿਹੜੇ ਢੰਗ ਨੇ, ਉਹਨਾਂ 'ਤੇ ਅਸੀਂ ਅਗਰ ਗੱਲ ਕਰੀਏ ਤਾਂ ਆਪਣੇ ਕੋਲ ਕਾਫੀ ਮਸ਼ੀਨਾਂ ਸਿਫਾਰਸ਼ ਹੋਈਆਂ ਨੇ, ਜਿਸ ਤਰ੍ਹਾਂ ਹੈਪੀ ਸੀਡਰ ਹੈ, ਸੁਪਰ ਸੀਡਰ ਹੈ, ਸਮਾਰਟ ਸੀਡਰ ਹੈ ਅਤੇ ਲਾਸਟ 'ਚ ਆਪਣਾ ਸਰਫੇਸ ਸੀਡਰ ਵੀ ਸਪ ਆਪਣੀ ਸਿਫਾਰਸ਼ ਹੋਈ ਹੈ। ਅਗਰ ਅਸੀਂ ਹੈਪੀ ਸੀਡਰ ਨਾਲ ਬਿਜਾਈ ਕਰਨੀ ਹੈ ਜਾਂ ਸਮਾਰਟ ਸੀਡਰ ਨਾਲ ਬਿਜਾਈ ਕਰਨੀ ਹੈ ਜਾਂ ਸਰਫੇਸ ਸੀਡਰ ਨਾਲ ਬਿਜਾਈ ਕਰਨੀ ਹੈ, ਤਾਂ ਅਸੀਂ ਆਪਣੀ ਬਿਜਾਈ ਜਿਹੜੀ ਹੈ ਪੱਚੀ ਅਕਤੂਬਰ ਤੋਂ ਹੀ ਸਟਾਰਟ ਕਰ ਦੇਣੀ ਚਾਹੀਦੀ, ਕਿਉਂਕਿ ਇਹਦੇ ਵਿੱਚ ਪਰਾਲੀ ਵਿੱਚ ਰਹਿੰਦੀ ਹੈ, ਪਰਾਲੀ ਕਰਕੇ ਤਹਿ ਬਣ ਜਾਂਦੀ ਹੈ, ਉਹਦੇ ਕਰਕੇ ਜਿਹੜਾ ਉਹਦਾ ਤਾਪਮਾਨ ਹੈ ਆਪਣਾ ਜ਼ਮੀਨ ਦਾ, ਮਿੱਟੀ ਦਾ, ਉਹ ਥੋੜ੍ਹਾ ਘੱਟ ਰਹਿੰਦਾ, ਠੰਡੀ ਰਹਿੰਦੀ ਹੈ। ਅਤੇ ਇਸ ਕਰਕੇ ਜੇਕਰ ਤੁਸੀਂ ਹੈਪੀ ਸੀਡਰ, ਸਮਾਰਟ ਸੀਡਰ ਜਾਂ ਸਰਫੇਸ ਸੀਡਰ ਨਾਲ ਬਿਜਾਈ ਕਰਨੀ ਹੈ ਤਾਂ ਲਾਸਟ ਅਕਤੂਬਰ, ਯਾਨੀ ਕਿ ਜਿਹੜਾ ਹਫ਼ਤਾ ਲਾਸਟ ਹਫ਼ਤਾ ਅਕਤੂਬਰ ਦਾ, ਉਹ ਬਹੁਤ ਹੀ ਢੁਕਵਾਂ। ਔਰ ਇਹਦੀ ਬਿਜਾਈ ਜਿਹੜੀ ਹੈ ਪੰਦਰਾਂ ਅਕਤੂਬਰ, ਪੰਦਰਾਂ ਨਵੰਬਰ ਤੱਕ ਜਿਹੜੀ ਹੈ ਜਿੱਥੇ ਪਰਾਲੀ ਨੂੰ ਸੰਭਾਲਣਾ ਹੈ, ਉਹਦੀ ਬਿਜਾਈ ਕਰ ਦਿਓ।
ਕਿਉਂਕਿ ਉਹਦੇ ਬਾਅਦ 'ਚ ਜਿਹੜਾ ਆਪਣਾ ਟੈਂਪਰੇਚਰ ਹੈ, ਤਾਪਮਾਨ ਹੈ, ਉਹ ਡਿੱਗਦਾ ਥੱਲੇ ਅਤੇ ਹਰੀ ਥੋੜ੍ਹੀ ਕਿ ਦੇਰ ਨਾਲ ਹੁੰਦੀ ਹੈ ਅਤੇ ਕਈ ਵਾਰ ਥੋੜ੍ਹਾ ਹਰੇਪਨ 'ਚ ਵੀ ਥੋੜ੍ਹੀ ਘੱਟ ਰਹਿ ਜਾਂਦੀ ਹੈ ਅਤੇ ਫਿਰ ਸਾਡਾ ਸਿੱਧਾ ਅਸਰ ਜਾ ਕੇ ਜਿਹੜਾ ਹੈ ਝਾੜ 'ਤੇ ਪੈਂਦਾ। ਇਸ ਲਈ ਜੇਕਰ ਤੁਸੀਂ ਪਰਾਲੀ ਸੰਭਾਲ ਕੇ ਬਿਜਾਈ ਕਰਨੀ ਹੈ ਤਾਂ ਤੁਹਾਡਾ ਜਿਹੜਾ ਪੱਚੀ ਅਕਤੂਬਰ ਤੋਂ ਜਿਹੜੀ ਹੈ ਬਿਜਾਈ ਸਟਾਰਟ ਕਰ ਦਿਓ। ਅਤੇ ਅਗਰ ਤੁਸੀਂ ਰਹਿੰਦ ਖੂੰਹਦ ਬਾਹਰ ਕੱਢ ਕੇ ਜਾਂ ਤੁਸੀਂ ਉਹਨੂੰ ਬੇਲਰ ਨਾਲ ਬਣਾ ਕੇ ਬਾਹਰ ਕੱਢਿਆ ਅਤੇ ਫਿਰ ਤੁਹਾਡਾ ਜਿਹੜਾ ਪਹਿਲਾ ਪੰਦਰਵਾੜਾ ਨਵੰਬਰ ਦਾ ਬਹੁਤ ਹੀ ਢੁਕਵਾਂ ਮੰਨਿਆ ਜਾਂਦਾ, ਕਿਉਂਕਿ ਕਣਕ ਜਿਹੜੀ ਹੈ ਅਗਰ ਤੁਹਾਡਾ ਤਾਪਮਾਨ ਘੱਟ ਹੈ ਬਿਜਾਈ ਦੇ ਸਮੇਂ ਤਾਂ ਤਾਂ ਹੀ ਉਹ ਅੱਗੇ ਜਾ ਕੇ ਬੂਝਾ ਵਧੀਆ ਮਾਰੂਗੀ। ਅਗਰ ਤੁਸੀਂ ਗਰਮੀ 'ਚ ਬੀਜਤੀ, ਜ਼ਿਆਦਾ ਆਪਣਾ ਉਹ ਹੈ ਤਾਪਮਾਨ ਜ਼ਿਆਦਾ ਹੈ, ਅਤੇ ਉਹ ਕੀ ਹੋਣਾ, ਹਰੀ ਤਾਂ ਹੋ ਜਾਊਗੀ ਲੇਕਿਨ ਉਹ ਬੂਝਾ ਨਹੀਂ ਬਣਾਊਗੀ, ਕੱਲੀ ਕੱਲੀ ਡੱਕੇ ਰਹਿ ਜਾਊਗੀ। ਅਤੇ ਅਗਰ ਬੂਝਾ ਨਹੀਂ ਬਣੂਗਾ ਤਾਂ ਤੁਹਾਡੀਆਂ ਲਾਸਟ 'ਚ ਬੱਲੀਆਂ ਘੱਟ ਆਉਣੀਆਂ ਹੀ ਆਉਣੀਆਂ। ਜੇਕਰ ਬੱਲੀਆਂ ਘੱਟ ਆ ਗਈਆਂ ਤਾਂ ਝਾੜ ਘਟਣਾ ਹੀ ਘਟਣਾ, ਚਾਹੇ ਬਾਅਦ 'ਚ ਜਿੰਨਾ ਮਰਜ਼ੀ ਜ਼ੋਰ ਲਾ ਲਓ। ਇਸ ਲਈ ਇਹ ਬਿਜਾਈ ਦਾ ਸਮਾਂ ਜਿਹੜਾ ਕਣਕ ਦਾ ਉਹ ਬਹੁਤ ਹੀ ਢੁਕਵਾਂ ਹੋਣਾ ਚਾਹੀਦਾ। ਦੂਜੀ ਗੱਲ ਅਸੀਂ ਕਰੀਏ, ਜੇਕਰ ਅਸੀਂ ਹੈਪੀ ਸੀਡਰ ਨਾਲ ਕੀਤਾ ਤਾਂ ਥੋੜ੍ਹਾ ਜਿਹਾ ਸੀਡ ਰੇਟ ਸਾਨੂੰ ਜ਼ਿਆਦਾ ਪਾਉਣਾ ਪੈਂਦਾ, ਚਾਲੀ ਦੀ ਜਗ੍ਹਾ ਪੰਤਾਲੀ, ਜੇਕਰ ਮੋਟੇ ਦਾਣੇ ਵਾਲੀ ਪੰਜ ਸੌ ਪੰਜਾਹ ਹੈ ਤਾਂ ਉਹਦਾ ਪੰਜਾਹ ਕਿੱਲੋ ਦੀ ਸਿਫਾਰਸ਼ ਕਰਦੇ ਹਾਂ, ਕਿਉਂਕਿ ਤੁਸੀਂ ਜਿਹੜਾ ਉਹਨੂੰ ਪਰਾਲੀ ਦੇ ਵਿੱਚ ਬੀਜਣਾ। ਕਈ ਵਾਰੀ ਕੋਈ ਦਾਣਾ ਪਰਾਲੀ ਦੇ ਉੱਤੇ ਰਹਿ ਜਾਂਦਾ ਜਾਂ ਉਹਨੂੰ ਵਧੀਆ ਨ ਨਮੀ ਨਹੀਂ ਮਿਲਦੀ ਅਤੇ ਉਹ ਜ ਆਪਣਾ ਜਿਹੜਾ ਆ ਹਰਾ ਘੱਟ ਹਰਾ ਨਹੀਂ ਹੁੰਦਾ। ਅਤੇ ਇਸ ਕਰਕੇ ਥੋੜ੍ਹਾ ਜਿਹਾ ਬੀਜ ਵਧਾ ਲਓ ਤਾਂ ਕਿ ਜੇਕਰ ਤੁਹਾਡਾ ਹਰਾਪਨ 'ਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ, ਜਿਹੜਾ ਬੀਜ ਵਧਾਇਆ ਉਹਦੇ ਕਰਕੇ ਹਰਾਪਨ ਜਿਹੜਾ ਆ ਕਣਕ ਦਾ ਪੂਰਾ ਹੋ ਜਾਏ। ਦੂਜੀ ਜਿਹੜੀ ਗੱਲ ਹੈ ਆਪਣੀ ਨਦੀਨਾਂ ਦੀ, ਨਦੀਨਾਂ ਦੀ ਸਮੱਸਿਆ ਕਣਕ ਦਾ ਵਿੱਚ ਕਾਫੀ ਦੇਰ ਤੋਂ ਜਦ ਆ ਰਹੀ ਹੈ ਔਰ ਅੱਗੇ ਵੀ ਆਏਗੀ। ਅਸੀਂ ਨਦੀਨ ਨਾਸ਼ਕ ਵਰਤਦੇ ਹਾਂ, ਲੇਕਿਨ ਸਾਨੂੰ ਪਹਿਲੇ ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖਣਾ ਚਾਹੀਦਾ ਕਿ ਸਾਨੂੰ ਜਿਹੜੀ ਹੈ ਨਦੀਨਾਂ ਦੀ ਪਰਖ ਹੋਣੀ ਚਾਹੀਦੀ, ਕਿਉਂਕਿ ਜਿੰਨੇ ਵੀ ਤੁਹਾਡੇ ਨਦੀਨ ਨਾਸ਼ਕ ਆ ਰਹੇ ਆ ਉਹ ਸਾਰੇ ਅੱਡ ਅੱਡ ਨਦੀਨਾਂ ਤਾਈਂ ਆ। ਕੁਛ ਸਾਰਿਆਂ ਨੂੰ ਮਾਰਦੇ ਆ, ਕੁਛ ਸਿਰਫ ਇੱਕ ਨੂੰ ਮਾਰਦੇ ਆ, ਕਿ ਕੁਛ ਜਿਹੜੇ ਚੌੜੇ ਪੱਤੇ ਵਾਲੇ ਨੂੰ ਮਾਰਦੇ ਆ, ਕੁਛ ਘਾਹ ਵਾਲੇ ਨਦੀਨਾਂ ਨੂੰ ਮਾਰਦੇ ਆ। ਇਸ ਕਰਕੇ ਨਦੀਨਾਂ ਦੀ ਪਰਖ ਸਾਨੂੰ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਅਸੀਂ ਨਦੀਨਾਂ ਦੀ ਪਰਖ ਨਹੀਂ ਹੋਗੀ ਤਾਂ ਅਸੀਂ ਮਹਿੰਗੇ ਤੋਂ ਮਹਿੰਗਾ ਲੈ ਕੇ ਉਹਦੀ ਸਪਰੇਅ ਕਰ ਦਿੰਦੇ ਹਾਂ, ਉਹਦੇ ਬਾਅਦ 'ਚ ਉਹ ਮਰਦਾ ਨਹੀਂ ਅਤੇ ਫਿਰ ਸਾਨੂੰ ਦੂਜੀ ਸਪਰੇਅ 'ਤੇ ਜਾਣਾ ਪੈਂਦਾ, ਖਰਚਾ ਵੀ ਵੱਧਦਾ ਅਤੇ ਮਿੱਟੀ ਦੇ ਵਿੱਚ ਜੇਕਰ ਜ਼ਿਆਦਾ ਕੈਮੀਕਲ ਪਾਓਗੇ ਉਹ ਵੀ ਖੇਤ ਦੀ ਸਿਹਤ ਤਾਈਂ ਠੀਕ ਨਹੀਂ ਰਹਿੰਦਾ। ਅਤੇ ਇਸ ਕਰਕੇ ਨਦੀਨਾਂ ਦੀ ਪਰਖ ਹੋਣੀ ਚਾਹੀਦੀ। ਹੁਣ ਜਿਹੜੇ ਨਦੀਨ ਜਿਹੜੇ ਨਾ ਮੁੱਖ ਤੌਰ 'ਤੇ ਦੋ ਤਰੀਕੇ ਦੇ ਆਉਂਦੇ ਨੇ ਕਣਕ ਦੇ ਵਿੱਚ। ਇੱਕ ਤਾਂ ਤੁਹਾਡਾ ਆਉਂਦਾ ਘਾਹ ਵਾਲੇ ਨਦੀਨ, ਜਿਹਦੇ ਵਿੱਚ ਗੁੱਲੀ ਡੰਡਾ ਜਿਹੜਾ ਆ ਸਭ ਤੋਂ ਜ਼ਿਆਦਾ ਮੰਨਿਆ ਜਾਂਦਾ, ਅਤੇ ਦੂਜੇ ਆ ਚੌੜੇ ਪੱਤੇ ਵਾਲੇ ਨਦੀਨ। ਹੁਣ ਗੁੱਲੀ ਡੰਡੇ ਨੂੰ ਜੇਕਰ ਅਸੀਂ ਕੰਟਰੋਲ ਕਰਨਾ, ਉਹਦੀ ਰੋਕਥਾਮ ਕਰਨੀ ਹੈ, ਤਾਂ ਸਾਨੂੰ ਜਿਹੜਾ ਬਿਜਾਈ ਦੀ ਸਮੇਂ ਤੋਂ ਹੀ ਧਿਆਨ ਰੱਖਣਾ ਪਊਗਾ।
ਚਾਹੇ ਅਸੀਂ ਹੈਪੀ ਸੀਡਰ ਨਾਲ ਕਰ ਰਹੇ ਹਾਂ, ਚਾਹੇ ਅਸੀਂ ਰਿਵਾਇਤੀ ਬਿਜਾਈ ਕਰ ਰਹੇ ਹਾਂ, ਅਸੀਂ ਜਿਹੜਾ ਹੈ ਬਿਜਾਈ ਦੇ ਸਮੇਂ ਨਦੀਨ ਨਾਸ਼ਕ ਵਰਤ ਸਕਦੇ ਹਾਂ। ਜਿਸ ਤਰ੍ਹਾਂ ਸਟੋਂਪ ਹੈ, ਇੱਕ ਲੀਟਰ ਦੋ ਸੌ ਲੀਟਰ ਪਾਣੀ 'ਚ ਪਾ ਕੇ ਉਹਦੀ ਸਪਰੇਅ ਕਰ ਦਿਓ ਅਗਰ ਰਿਵਾਇਤੀ ਬਿਜਾਈ ਹੈ। ਅਤੇ ਅਗਰ ਤੁਹਾਡਾ ਰਹਿੰਦ ਖੂੰਹਦ ਹੈਪੀ ਸੀਡਰ ਨਾਲ ਕਰ ਰਹੇ ਹੋ ਤਾਂ ਤੁਸੀਂ ਹੈਪੀ ਸੀਡਰ ਦੇ ਜਿੱਥੇ ਕਰ ਰਹੇ ਹੋ ਉੱਥੇ ਤੁਸੀਂ ਯੂਰੀਆ ਨਾਲ ਉਹਨੂੰ ਸਟੋਂਪ ਇੱਕ ਲੀਟਰ ਨੂੰ ਮਿਕਸ ਕਰਕੇ ਬਿਜਾਈ ਦੇ ਸਮੇਂ ਸੱਟਾ ਮਾਰ ਦਿਓ ਅਤੇ ਤੁਹਾਡੇ ਜਿਹੜੇ ਨਾ ਨਦੀਨ ਜਿਹੜੇ ਗੁੱਲੀ ਡੰਡਾ ਉਹ ਕਾਫੀ ਤੱਕ ਹੋ ਜਾਊਗਾ। ਅਗਰ ਤੁਸੀਂ ਲਗਾਤਾਰ ਸਟੋਂਪ ਵਰਤ ਰਹੇ ਹੋ ਅਤੇ ਤੁਹਾਡਾ ਜਿਹੜਾ ਆ ਨਦੀਨ ਕਾਬੂ ਨਹੀਂ ਆ ਰਹੇ ਤਾਂ ਉਹਨੂੰ ਬਦਲ ਲਓ। ਅਬਕੀਰਾ ਹੈ, ਸੱਠ ਗ੍ਰਾਮ ਕਿੱਲੇ ਦਾ ਪੈਂਦਾ, ਉਹਨੂੰ ਵਰਤੋ, ਮਹਿੰਗੀ ਹੈ, ਲੇਕਿਨ ਅਗਰ ਤੁਹਾਡਾ ਸਟੋਂਪ ਨਾਲ ਇੱਕ ਸਾਲ ਹੋ ਗਿਆ, ਦੋ ਸਾਲ ਹੋ ਗਿਆ, ਤੀਜੇ ਸਾਲ ਉਹ ਸਟੋਂਪ ਨਾ ਵਰਤੋ, ਕਿਉਂਕਿ ਤੀਜੇ ਸਾਲ ਜੇਕਰ ਉਹਨੇ ਰੋਕਿਆ ਨਹੀਂ, ਉਹਦੇ ਬਾਅਦ 'ਚ ਦੂਜਾ ਕ ਅਗਲੀ ਸਪਰੇਅ 'ਤੇ ਜਾਣਾ ਪਊਗਾ। ਇਸ ਲਈ ਇਹ ਪਹਿਲੇ ਹੀ ਉਹਨੂੰ ਥੋੜ੍ਹਾ ਜਿਹੜਾ ਅਦਲ ਬਦਲ ਕਰਕੇ ਉਹਨੂੰ ਵਰਤੋ। ਅਬਕੀਰਾ ਸੱਠ ਗ੍ਰਾਮ ਹੈ, ਤੁਹਾਡਾ ਪਲੇਟਫਾਰਮ ਹੈ ਇੱਕ ਕਿੱਲਾ, ਇਹ ਇੱਕ ਲੀਟਰ ਜਿਹੜਾ ਹੈ ਉਹ ਕਿੱਲੇ ਦਾ ਪੈਂਦਾ ਅਤੇ ਤੁਹਾਡਾ ਦਸ਼ਕ ਹੈ। ਇਹ ਚਾਰ ਸਾਡੇ ਜਿਹੜੇ ਨਦੀ ਨਦੀਨ ਨਾਸ਼ਕ ਨੇ, ਤੁਸੀਂ ਬਿਜਾਈ ਦੇ ਸਮੇਂ ਵਰਤ ਸਕਦੇ ਹੋ। ਚਾਹੇ ਤੁਸੀਂ ਪਰਾਲੀ ਵਿੱਚ ਵਾਹ ਰਹੇ ਹੋ, ਚਾਹੇ ਉੱਪਰ ਤਹਿ ਰੱਖ ਰਹੇ ਹੋ ਅਤੇ ਚਾਹੇ ਉਹਨੂੰ ਬਾਹਰ ਕੱਢ ਰਹੇ ਹੋ, ਤੁਸੀਂ ਇਹਨਾਂ ਨੂੰ ਵਰਤ ਸਕਦੇ ਹੋ। ਅਗਰ ਕੋਈ ਕਾਰਨ ਤੁਹਾਡੇ ਨਹੀਂ ਉਸ ਟਾਈਮ ਕਿਨਾ ਵਰਤੇ ਗਏ, ਕਿ ਤੁਸੀਂ ਉਸ ਟਾਈਮ ਨਹੀਂ ਵਰਤ ਸਕੇ, ਤਾਂ ਤੁਸੀਂ ਬਾਅਦ 'ਚ ਵੀ ਵਰਤ ਸਕਦੇ ਹੋ। ਤੀਹ ਪੈਂਤੀ ਦਿਨ 'ਤੇ ਜਿਸ ਟਾਈਮ ਜਿਹੜੇ ਨਦੀਨ ਹਰੇ ਹੁੰਦੇ ਨੇ, ਉਸ 'ਤੇ ਵੀ ਅਸੀਂ ਜਿਹੜਾ ਹੈ ਜਿਹੜਾ ਆਪਣੇ ਨਦੀਨ ਨਾਸ਼ਕ ਵਰਤ ਸਕਦੇ ਹਾਂ। ਜੇਕਰ ਸਾਡੇ ਚੌੜੇ ਪੱਤੇ ਵਾਲੇ ਨਦੀਨ ਆਏ ਅਤੇ ਉਹਨਾਂ ਦਾ ਵਿੱਚ ਸਾਡੇ ਕੋਲ ਟੂ ਫੋਰ ਡੀ ਬਹੁਤ ਹੀ ਪੁਰਾਣਾ ਜਿਹੜਾ ਹੈ ਆਪਣਾ ਨਦੀਨ ਨਾਸ਼ਕ ਹੈ, ਲੇਕਿਨ ਬਹੁਤ ਹੀ ਕਾਰਗਰ ਹੈ। ਚਾਹੇ ਤੁਹਾਡੀ ਮੈਣੀ ਹੈ, ਮੈਣਾ ਹੈ, ਬਥੂਆ ਹੈ, ਜੰਗਲੀ ਪਾਲਕ ਹੈ, ਇਸ ਤੋਂ ਵਧੀਆ ਕੋਈ ਨਹੀਂ ਕਾਬੂ ਕਰਦਾ। ਹਾਂ, ਜੇਕਰ ਤੁਹਾਡੀ ਤੁਹਾਡੀ ਜੰਗਲੀ ਪਾਲਕ ਦੀ ਜਗ੍ਹਾ ਕੰਡੇਲੀ ਪਾਲਕ ਆਉਂਦੀ ਹੈ, ਫਿਰ ਤੁਹਾਨੂੰ ਐਲਗ੍ਰਿਪ ਜਿਹੜੀ ਹੈ ਦਸ ਗ੍ਰਾਮ ਕਿੱਲੇ ਦੀ ਵਰਤਣੀ ਪਊਗੀ, ਨਹੀਂ ਤਾਂ ਤੁਹਾਡਾ ਚੌੜੇ ਪੱਤਿਆਂ 'ਤੇ ਟੂ ਫੋਰ ਡੀ ਨਾਲ ਛੱਡ ਸਰ ਜਾਊਗਾ। ਅਤੇ ਜੇਕਰ ਤੁਹਾਡੇ ਖੇਤ ਦੇ ਵਿੱਚ ਬਟਨ ਬੂਟੀ ਹੈ ਤਾਂ ਤੁਹਾਨੂੰ ਜਿਹੜਾ ਲੈਨਫੀਡਾ ਵੀਹ ਗ੍ਰਾਮ ਕਿੱਲੇ ਦਾ ਜਿਹੜਾ ਉਹ ਵਰਤ ਸਕਦੇ ਹੋ, ਜਾਂ ਫਿਰ ਏਮ ਵਰਤ ਸਕਦੇ ਹੋ, ਕਿਉਂਕਿ ਇਹ ਤਿੰਨ ਚਾਰ ਨਦੀਨ ਹੀ ਹੈ ਜਿਹੜੇ ਟੂ ਫੋਰ ਡੀ ਨਾਲ ਕਾਬੂ ਨਹੀਂ ਹੁੰਦੇ। ਅਤੇ ਅਸੀਂ ਕਈ ਵਾਰੀ ਜ਼ਿਆਦਾ ਸਾਨੂੰ ਜਿਹੜੀ ਦਿੱਕਤ ਆਉਂਦੀ ਉਹ ਜੰਗਲੀ ਪਾਲਕ 'ਚ ਆਉਂਦੀ ਹੈ। ਜੰਗਲੀ ਪਾਲਕ ਅਤੇ ਕੰਡੇਲੀ ਪਾਲਕ 'ਚ ਥੋੜ੍ਹਾ ਜਿਹਾ ਹੀ ਫਰਕ ਹੁੰਦਾ, ਲੇਕਿਨ ਉਹਨਾਂ ਨੂੰ ਰੋਕਥਾਮ ਕਰਨੇ ਤਾਈਂ ਟੂ ਫੋਰ ਡੀ ਉਹਨੂੰ ਮਾਰਦਾ ਨਹੀਂ ਅਤੇ ਐਲਗ੍ਰਿਪ ਉਹਨੂੰ ਛੱਡਦੀ ਨਹੀਂ। ਇਸ ਕਰਕੇ ਇਹਨਾਂ ਦੀ ਪਰਖ ਕਰਕੇ ਚੌੜੇ ਪੱਤੇ ਵਾਲੇ ਕਿਹੜੇ ਨਦੀਨ ਆ ਰਹੇ ਨੇ, ਜੇਕਰ ਨਹੀਂ ਪਤਾ ਲੱਗ ਰਿਹਾ ਸੈਂਪਲ ਲੈ ਕੇ ਆਪਣੇ ਕ੍ਰਿਸ਼ੀ ਵਿਗਿਆਨ ਕੇਂਦਰ 'ਚ ਚਲੇ ਜਾਓ, ਉਹਨਾਂ ਨੇ ਤੁਹਾਨੂੰ ਇੱਕਦਮ ਦੱਸ ਦੇਣਾ ਕਿ ਇਹ ਵਾਲਾ ਇਹਦੇ 'ਤੇ ਕੈਮੀਕਲ ਕਰ ਦਿਓ। ਅੱਗੇ ਤੁਹਾਡਾ ਹੈ ਕਿ ਅਗਰ ਤੁਹਾਡੇ ਦੋਨੋਂ ਨਦੀਨ ਆ ਗਏ, ਚੌੜੇ ਪੱਤੇ ਵਾਲੇ ਵੀ ਆ ਗਏ ਅਤੇ ਤੁਹਾਡੇ ਜਿਹੜੇ ਨੇ ਦੂਜੇ ਵੀ ਆ ਗਏ, ਘਾਹ ਵਾਲੇ ਨਦੀਨ ਵੀ ਆ ਗਏ। ਫਿਰ ਸਾਨੂੰ ਇਹ ਤੇ ਹੈ ਨਹੀਂ ਹੈ ਕਿ ਇੱਕ ਵਾਰੀ ਅਸੀਂ ਚੌੜੇ ਪੱਤੇ ਵਾਲੀ ਕਰ ਦਈਏ ਅਤੇ ਇੱਕ ਵਾਰੀ ਘਾਹ ਵਾਲੇ ਨਦੀਨਾਂ ਦੀ ਕਰ ਦਈਏ। ਉਸ ਟਾਈਮ ਸਾਡੇ ਕੋਲ ਕੰਬਾਈਨ ਸਾਲਟ ਹੈ ਨਾ, ਜਿਨ੍ਹਾਂ ਵਿੱਚ ਚੌੜੇ ਪੱਤੇ ਮਾਰਨ ਦੀ ਵੀ ਸ਼ਮਤਾ ਹੈ ਅਤੇ ਘਾਹ ਵਾਲੇ ਨਦੀਨ ਮਾਰਨ ਦੀ ਵੀ ਸ਼ਮਤਾ ਹੈ। ਜਿਸ ਤਰ੍ਹਾਂ ਟੋਟਲ ਹੈ, ਦੋ ਸਾਲਟ ਹੈ, ਸੋਲਾਂ ਗ੍ਰਾਮ ਕਿੱਲੇ ਦੇ ਹਿਸਾਬ ਦਾ ਤੁਸੀਂ ਉਹਦੀ ਵਰਤ ਸਕਦੇ ਹੋ। ਲੇਕਿਨ ਇੱਕ ਚੀਜ਼ ਦਾ ਹਮੇਸ਼ਾ ਧਿਆਨ ਰੱਖਿਓ, ਜਿੱਥੇ ਟੋਟਲ ਵਰਤਣੀ ਹੈ ਉਹ ਉਸ ਫਸਲੀ ਚੱਕਰ ਦੇ ਵਿੱਚ ਜਿਹੜੀ ਹੈ ਤੁਹਾਡੀ ਮੱਕੀ ਨਾ ਆਉਂਦੀ ਹੋਏ, ਅਤੇ ਕਿਉਂਕਿ ਉਹ ਅੱਗੇ ਜਾ ਕੇ ਮੱਕੀ ਹਰਾ ਹੋਣ 'ਤੇ ਦਿੱਕਤ ਕਰਦੀ ਹੈ, ਇਸ ਕਰਕੇ ਉੱਥੇ ਨਾ ਵਰਤੋ। ਤੁਹਾਡੇ ਕੋਲ ਅਟਲਾਂਟਿਸ ਹੈ, ਇੱਕ ਸੌ ਸੱਠ ਗ੍ਰਾਮ ਕਿੱਲੇ।